ਤੇ ਇਹ ਬਾਈ ਕਿੱਥੋਂ ਲੈ ਕੇ ਆਇਆ, ਕਿੰਨੇ ਪੈਸਿਆਂ 'ਚ ਲੈ ਕੇ ਆਇਆ ਤੇ ਇਹਨੇ ਆਖਰਕਾਰ ਕਰਨਾ ਕੀ ਆ, ਇਸ ਬਾਰੇ ਜਾਣਦੇ ਹਾਂ, ਕਿਉਂਕਿ ਹੈਰਾਨੀ ਵਾਲੀ ਗੱਲ ਆ ਹਨਾ। ਜਦੋਂ ਅਸੀਂ ਇੱਥੋਂ ਟੱਪੇ ਤੇ ਅਸੀਂ ਇਹ ਅਚਾਨਕ ਸਾਡੀ ਜਦੋਂ ਨਿਗਾਹ ਪਈ ਤੇ ਸਾਡੇ ਤਾਂ ਵੇਖ ਕੇ ਮੇਰੇ ਤੇ ਸਭ ਦਾ ਹੋਸ਼ ਉੱਡ ਗਏ ਵੀ ਯਾਰ ਆਹ ਹੈਲੀਕਾਪਟਰ ਵਾਲਾ ਕਿਹੜਾ ਬੰਦਾ ਜਿਹਨੇ ਲਿਆਂਦਾ ਇਹ। ਤਾਂ ਮਿੱਤਰੋ, ਮੇਰੇ ਮਨ 'ਚ ਰੁਚੀ ਜਾਗੀ ਵੀ ਜਾਣੀਏ ਵੀ ਕਿਉਂ ਲਿਆਂਦਾ, ਕਾਹਤੋਂ ਲਿਆਂਦਾ। ਕਿਊਰੀਸਿਟੀ ਜਿਹੜੀ ਹੁੰਦੀ ਨਾ, ਉਹਨੇ ਸਾਨੂੰ ਬਾਈ ਨਾਲ ਮਿਲਣ ਵਾਸਤੇ ਮਜਬੂਰ ਕਰਤਾ ਤੇ ਬਾਈ ਤੋਂ ਅਸੀਂ ਬਹੁਤ ਮਿੰਨਤ ਤਰਲਿਆਂ ਨਾਲ ਟਾਈਮ ਲਿਆ। ਪਹਿਲਾਂ ਬਾਈ ਜੀ, ਤੁਹਾਡਾ ਨਾਂ ਕੀ?
ਮੇਰਾ ਨਾਮ ਜੱਗਾ ਸਿੰਘ ਹੈ ਜੀ।
ਜੱਗਾ ਸਿੰਘ।
ਹਾਂਜੀ।
ਪਿੰਡ ਆਪਣਾ ਆਹੀ ਆ?
ਪਿੰਡ ਕੋਟਲੀ ਦੇਵਨ ਜੀ।
ਕੋਟਲੀ ਦੇਵਨ। ਤਾਂ ਬਾਈ ਜੀ, ਇਹ ਹੈਲੀਕਾਪਟਰ ਤੁਸੀਂ ਕਿੱਥੋਂ ਲਿਆਂਦਾ?
ਇਹ ਆਪਾਂ ਮਾਨਸਾ ਤੋਂ ਲਿਆਂਦਾ ਜੀ।
ਮਾਨਸਾ ਤੋਂ।
ਹਾਂਜੀ।
ਬਾਈ ਜੀ, ਪਹਿਲਾਂ ਆਪਣਾ ਕੰਮ ਦੱਸ, ਆਪਣਾ ਕੰਮ ਕੀ ਹੈ?
ਆਪਣਾ ਕੰਮ ਵੈਲਡਿੰਗ ਦਾ ਹੀ ਹੈ ਜੀ।
ਵੈਲਡਿੰਗ ਦਾ। ਆ ਆਪਣੀ ਦੁਕਾਨ ਆ?
ਹਾਂਜੀ।
ਪਿੰਡ 'ਚ ਯਾਨੀ ਕਿ ਫੁੱਲ ਕੰਮ ਆ ਤੁਹਾਡੇ ਕੋਲ?
ਮਹਾਰਾਜ ਦੀ ਕਿਰਪਾ ਜੀ।
ਮਹਾਰਾਜ ਦੀ ਕਿਰਪਾ। ਇਹ ਤੁਸੀਂ ਮਾਨਸਾ ਤੋਂ ਯਾਨੀ ਕਿ ਲਿਆਂਦਾ?
ਹਾਂਜੀ।
ਅੱਛਾ, ਤੇ ਕੀ ਕਿੰਨੇ ਪੈਸੇ ਲੱਗੇ ਤੇ ਕੀ ਪ੍ਰਾਈਸ ਹੈ ਇਹਦਾ?
ਇਹਦਾ ਬਈ ਚਾਲੀ ਲੱਖ ਰੁਪਈਆ ਲੱਗ ਗਿਆ ਜੀ।